ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਆ ਇੱਕ ਵੀਡੀਓ। ਇਹ ਵੀਡੀਓ ਮੇਰੀਆਂ ਭੈਣਾਂ ਦੇ ਬਹੁਤ ਕੰਮ ਆਉਣ ਵਾਲੀ ਵੀਡੀਓ ਆ, ਜਿਹੜੀਆਂ ਕਈ ਭੈਣਾਂ ਨੂੰ ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ, ਖਾਸ ਕਰਕੇ ਬਰਸਾਤ ਦੇ ਮੌਸਮ 'ਚ, ਹਨਾ, ਗਰਮੀਆਂ ਦੇ ਮੌਸਮ 'ਚ ਔਰ ਬਰਸਾਤ ਦੇ ਮੌਸਮ 'ਚ। ਇਹ ਹਰ ਘਰ ਦੀ ਕਹਾਣੀ ਆ ਵੀ ਫਿਲਹਾਲ ਜਿਨ੍ਹਾਂ ਭੈਣਾਂ ਨੂੰ ਪਤਾ ਹੈ ਉਹਨਾਂ ਦੇ ਘਰ 'ਚ ਇਹ ਪ੍ਰੋਬਲਮ ਨਹੀਂ ਆਉਂਦੀ ਹੋਊਗੀ, ਪਰ ਜਿਨ੍ਹਾਂ ਦੇ ਘਰਾਂ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਦੇ ਘਰਾਂ 'ਚ ਇਹ ਪ੍ਰੋਬਲਮ ਆ ਜਿਹੜੀ ਪੱਕਾ ਆਉਂਦੀ ਹੋਊਗੀ। ਹਾਂਜੀ, ਇਹ ਹੈਗੀ ਆਟੇ ਵਾਲੀ ਢੋਲੀ, ਇਹਦੇ ਵਿੱਚ ਆਪਾਂ ਪਾਇਆ ਹੋਇਆ ਜੀ ਆਟਾ। ਸੋ ਮੈਂ ਪਹਿਲਾਂ ਸ਼ੁਰੂ ਵੀਡੀਓ ਕਰਨ ਤੋਂ ਪਹਿਲਾਂ ਭੁੱਲ ਗਈ ਸੀਗੀ ਤੇ ਮੈਂ ਫਿਰ ਬਾਅਦ 'ਚ ਯਾਦ ਆਇਆ ਵੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਹਨਾ, ਵੀ ਜੋ ਮੈਂ ਕਰਦੀ ਹਾਂ ਸੁਸਰੀ ਔਰ ਸੁੰਡੀਆਂ ਤੋਂ ਬਚਾਉਣ ਲਈ ਆਪਣੇ ਆਟੇ ਵਿੱਚ ਕੀ ਯੂਜ਼ ਕਰਦੀ ਹਾਂ, ਹਨਾ। ਜਿਵੇਂ ਕਿ ਤੁਸੀਂ ਇਹਦੇ ਵਿੱਚ ਤਿੰਨ ਚੀਜ਼ਾਂ ਯੂਜ਼ ਕਰ ਸਕਦੇ ਹੋ ਸੁਸਰੀ ਔਰ ਆਟੇ ਤੋਂ ਬਚਾਉਣ ਲਈ, ਆਟੇ ਨੂੰ ਸੁਸਰੀ ਤੋਂ ਔਰ ਸੁੰਡੀਆਂ ਤੋਂ ਬਚਾਉਣ ਲਈ। ਜਿਵੇਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਘਰੇਲੂ ਚੀਜ਼ਾਂ ਹੁੰਦੀਆਂ ਹੀ ਨੇ, ਹਰ ਘਰ ਦੇ ਵਿੱਚ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ। ਪਹਿਲੇ ਨੰਬਰ ਤੇ ਹੁੰਦੇ ਨੇ ਲੌਂਗ। ਤੁਸੀਂ ਇਹਦੇ ਵਿੱਚ ਲੌਂਗ ਰੱਖ ਸਕਦੇ ਹੋ ਅਤੇ ਇੱਕ ਤੇਜ ਪੱਤਾ, ਇੱਕ ਲਾਲ ਸੁੱਕੀਆਂ ਸਾਬਤੀਆਂ। ਇਹਦੇ ਵਿੱਚ ਤੁਸੀਂ ਲੌਂਗ ਵੀ ਪਾ ਕੇ ਰੱਖ ਸਕਦੇ ਹੋ। ਤਿੰਨ ਦੋ ਤਿੰਨ ਪਰਤਾਂ ਦੇ ਵਿੱਚ ਪਾਉਣਾ, ਪਹਿਲਾਂ ਨੀਚੇ ਢੋਲੀ ਦੇ ਪਾ ਲੈਣਾ, ਫਿਰ ਆਟਾ ਪਾ ਲੈਣਾ, ਫਿਰ ਰੱਖ ਦੇਣਾ। ਫਿਰ ਤੁਸੀਂ ਲੌਂਗ ਪਾ ਕੇ ਵੀ ਰੱਖ ਸਕਦੇ ਹੋ, ਸੇਮ ਤੁਸੀਂ ਤੇਜ ਪੱਤਾ ਵੀ ਪਾ ਕੇ ਰੱਖ ਸਕਦੇ ਹੋ, ਹਨਾ। ਪਰ ਮੇਰੇ ਕੋਲ ਲੌਂਗ ਤਾਂ ਨਹੀਂ ਹੈਗੇ, ਗਰਮੀਆਂ ਦੇ ਵਿੱਚ ਮੈਂ ਲੌਂਗ ਵਗੈਰਾ ਨਹੀਂ ਲਿਆਉਂਦੀ, ਯੂਜ਼ ਵੀ ਨਹੀਂ ਕਰਦੀ, ਤੇ ਤੇਜ ਪੱਤਾ ਵੀ ਮੇਰੇ ਕੋਲ ਨਹੀਂ ਹੈਗਾ, ਬਟ ਮੇਰੇ ਕੋਲ ਲਾਲ ਮਿਰਚਾਂ ਸੁੱਕੀਆਂ ਸੁਕਾ ਕੇ ਰੱਖੀਆਂ ਹੋਈਆਂ ਹੈਗੀਆਂ ਨੇ। ਸੋ ਮੈਂ ਜਿਹੜੀ ਇੱਕ ਪਰਤ ਆ ਢੋਲੀ ਦੇ ਬਿਲਕੁਲ ਆਟਾ ਪਾਉਣ ਤੋਂ ਪਹਿਲਾਂ ਰੱਖ ਦਿੱਤੀਆਂ ਨੇ ਪੰਜ ਤਿੰਨ ਚਾਰ ਮਿਰਚਾਂ, ਫਿਰ ਉਸ ਤੋਂ ਬਾਅਦ ਦੂਜੀ ਪਰਤ 'ਚ ਰੱਖ ਦਿੱਤੀਆਂ ਨੇ। ਤੇ ਹੁਣ ਮੈਂ ਇਹਨਾਂ ਨੂੰ ਤਿੰਨ ਚਾਰ ਜਿਹੜੀਆਂ ਮਿਰਚਾਂ ਨੇ ਇਹਨਾਂ ਨੂੰ ਹੁਣ ਫੇਰ ਆਪਾਂ ਉੱਪਰ ਰੱਖਾਂਗੇ, ਹਨਾ, ਤਾਂ ਜੋ ਇਹਨਾਂ ਦੀ ਜਿਹੜੀ ਧਾਂਸ ਆ ਉਹ ਧਾਂਸ ਇਹਨਾਂ ਦੀ ਸੁਸਰੀ ਔਰ ਜਿਹੜੀ ਆਪਣੀ ਸੁੰਡੀ ਹੁੰਦੀ ਆ ਉਹ ਬਿਲਕੁਲ ਵੀ ਨਹੀਂ ਬਣੂਗੀ, ਹਨਾ, ਬਿਲਕੁਲ ਵੀ ਇਹਦੇ ਵਿੱਚ, ਹਨਾ। ਦੇਖੋ ਜੀ, ਮੈਂ ਲੈ ਲਈਆਂ ਚਾਰ ਮਿਰਚਾਂ, ਚਾਰ ਚਾਰ ਮੈਂ ਵਿੱਚ ਰੱਖੀਆਂ ਨੇ, ਚਾਰ ਚਾਰ ਪੰਜ ਪੰਜ। ਹੁਣ ਮੈਂ ਇਹਨਾਂ ਨੂੰ ਵਿੱਚ ਇਹਦੇ ਆਟੇ ਦੇ ਦਬਾ ਦੂੰਗੀ। ਸੁੱਕੀਆਂ ਖੜੀਆਂ ਮਿਰਚਾਂ ਲੈਣੀਆਂ ਨੇ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਵਿੱਚ ਦਬਾ ਲੈਣਾ। ਤਿੰਨ ਤਹਿਾਂ 'ਚ ਰੱਖ ਸਕਦੇ ਹੋ ਤੁਸੀਂ। ਆਟਾ ਜ਼ਿਆਦਾ ਹੈ ਉਰੇ ਤੱਕ ਆ, ਫਿਰ ਚਾਰ ਤਹਿਾਂ 'ਚ ਰੱਖ ਦਿਓ, ਨੀਚੇ ਰੱਖ ਦਿਓ, ਫਿਰ ਉਰੇ ਕ ਲਿਆ ਕੇ ਰੱਖ ਦਿਓ, ਫਿਰ ਉਰੇ ਰੱਖ ਦਿਓ ਨਾ, ਵੀ ਥੋੜਾ ਆਟਾ ਪਾ ਦਿਓ। ਇਹ ਚੀਜ਼ਾਂ ਤੁਸੀਂ ਤਿੰਨੇ ਯੂਜ਼ ਕਰਕੇ ਦੇਖੋ, ਮਤਲਬ ਕਿ ਇੱਕ ਚੀਜ਼ ਇੱਕ ਟਾਈਮ 'ਚ ਯੂਜ਼ ਕਰਕੇ ਦੇਖੋ। ਇਹ ਤਿੰਨੋਂ ਚੀਜ਼ਾਂ ਬਹੁਤ ਜ਼ਿਆਦਾ ਬੈਨੀਫਿਟ ਨੇ ਤੇ ਕਦੇ ਵੀ ਤੁਹਾਡੇ ਆਟੇ ਦੇ ਵਿੱਚ ਕੋਈ ਸੁਸਰੀ ਜਾਂ ਸੁੰਡੀ ਨਹੀਂ ਪਊਗੀ।
ਕਿਉਂਕਿ ਇਹਨਾਂ ਦੀ ਚੀਜ਼ਾਂ ਦੇ ਵਿੱਚ ਧਾਸ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਜਿਵੇਂ ਕਿ ਲੌਂਗਾਂ ਦੇ ਵਿੱਚ ਵੀ ਹੁੰਦੀ ਆ ਤੇ ਤੇਜ਼ ਪੱਤੇ 'ਚ ਵੀ ਬਹੁਤ ਜ਼ਿਆਦਾ ਉਹਦੀ ਸਮੈਲ ਫਰੈਗਨੈਂਸ ਆ ਜਿਹੜੀ ਬਹੁਤ ਸਟਰੋਂਗ ਹੁੰਦੀ ਆ, ਤੇ ਇੱਧਰ ਆਪਣੀ ਜਿਹੜੀ ਲਾਲ ਮਿਰਚ ਆ ਸੁੱਕੀ, ਇਹਦੀ ਵੀ ਬਹੁਤ ਜ਼ਿਆਦਾ ਹੁੰਦੀ ਆ ਹਨਾ, ਬਹੁਤ ਜ਼ਿਆਦਾ ਮਤਲਬ ਤੇਜ਼ ਹੁੰਦੀ ਆ। ਤਾਂ ਕਰਕੇ ਜਿਹੜੀ ਸੁੰਡੀ ਆ ਤੇ ਜਿਹੜੀ ਸੁਸਰੀ ਆ ਹਨਾ, ਉਹ ਬਿਲਕੁਲ ਵੀ ਨਹੀਂ ਬਣੂਗੀ ਇਹਦੇ ਵਿੱਚ। ਸੋ ਮੈਂ ਹੁਣ ਗਰਮੀ ਨਾਲ ਭਿੱਜ ਚੁੱਕੀ ਆ, ਕਿਉਂਕਿ ਵੀਡੀਓ ਬਣਾਉਣ ਲਈ ਆਪਾਂ ਨੂੰ ਪੱਖਾ ਬੰਦ ਕਰਨਾ ਪੈਂਦਾ, ਆਵਾਜ਼ ਆਪਣੀ ਜਿਹੜੀ ਕਲੀਅਰ ਤੁਹਾਡੇ ਤੱਕ ਪਹੁੰਚ ਸਕੇ। ਸੋ ਮੇਰੀਆਂ ਭੈਣਾਂ, ਇਹ ਚੀਜ਼ ਜ਼ਰੂਰ ਵਰਤ ਕੇ ਦੇਖਿਓ। ਜੇ ਤੁਹਾਨੂੰ ਇਸ ਚੀਜ਼ ਨਾਲ ਫਾਇਦਾ ਹੋਇਆ ਤਾਂ ਤੁਸੀਂ ਵੀ ਅੱਗੇ ਹੋਰ ਭੈਣਾਂ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ, ਕਿਉਂਕਿ ਇਹ ਵੀਡੀਓ ਬਹੁਤ ਫਾਇਦੇਮੰਦ ਹੋਣ ਵਾਲੀ ਆ ਮੇਰੀਆਂ ਭੈਣਾਂ ਲਈ, ਜਿਨ੍ਹਾਂ ਨੇ ਭੈਣਾਂ ਨੂੰ ਨਹੀਂ ਪਤਾ ਸੀਗਾ ਵੀ ਕਿਵੇਂ ਅਸੀਂ ਸੁਸਰੀ ਔਰ ਸੁੰਡੀ ਤੋਂ ਆਟਾ ਬਚਾ ਸਕਦੇ ਹਾਂ। ਇਸ ਤਰੀਕੇ ਨਾਲ ਤੁਸੀਂ ਬਚਾ ਸਕਦੇ ਹੋ। ਪਲੀਜ਼ ਮੇਰੇ ਕਹੇ ਤੇ ਇੱਕ ਵਾਰ ਇਹ ਤਰੀਕਾ ਜਿਹੜੀ ਜ਼ਰੂਰ ਯੂਜ਼ ਕਰਕੇ ਦੇਖਿਓ, ਤੁਹਾਡਾ ਆਟਾ ਜਿਹੜਾ ਨਹੀਂ ਖਰਾਬ ਹੋਊਗਾ। ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਔਰ ਗਰਮੀ ਦੇ ਮੌਸਮ 'ਚ, ਸਰਦੀ 'ਚ ਮੈਂ ਆਟਾ ਵੀ ਮੈਂ ਦੇਖੋ ਇੰਨਾ ਹੀ ਪਿਆਇਆ ਹੋਇਆ, ਮੈਂ ਬਹੁਤ ਘੱਟ ਆਟਾ ਪਿਹਾਉਂਦੀ ਆ, ਮਤਲਬ ਜਦੋਂ ਖਤਮ ਹੋ ਜਾਂਦਾ ਫਿਰ ਥੋੜਾ ਥੋੜਾ ਪਿਹਾ ਲੈਂਦੇ ਆ। ਤੇ ਬਾਕੀ ਜੀ ਹੁਣ ਇਹ ਵੀਡੀਓ ਦਾ ਆਪਾਂ ਇੱਥੇ ਕਰਦੇ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਨਾ ਨਾ ਭੁੱਲਣਾ ਔਰ ਇਹ ਟ੍ਰਿਕ ਯੂਜ਼ ਕਰਕੇ ਕਮੈਂਟ ਜ਼ਰੂਰ ਕਰਿਓ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਫਾਇਦਾ ਹੋਇਆ। ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ, ਬਾਏ ਬਾਏ।